Mandi ਵਿੱਚ ਵਾਪਰੇ ਹਾਦਸੇ ਦੇ ਵਿੱਚ ਅੱਜ ਹਿਮਾਚਲ ਸਰਕਾਰ ਨੇ ਹਿਮਾਚਲ ਹਾਈ ਕੋਰਟ ਦੇ ਵਿੱਚ ਸਟੇਟਸ ਰਿਪੋਰਟ ਦਰਜ ਕਰਨੀ ਹੈ। ਇਸ ਹਾਦਸੇ ਤੋਂ ਬਾਅਦ ਹਾਈ ਕੋਰਟ ਨੇ ਇਥੋਂ ਦੀ ਸਰਕਾਰ ਨੂੰ ਪੂਰੇ ਮਾਮਲੇ ਦੀ ਰਿਪੋਰਟ ਦਾਖਲ ਕਰਨ ਦੇ ਲਈ ਕਿਹਾ ਸੀ। ਜ਼ਿਕਰਯੋਗ ਹੈ ਕਿ 8 ਜੂਨ ਨੂੰ ਹੈਦਰਾਬਾਦ ਤੋਂ ਛੁੱਟੀ ਮਨਾਉਣ ਆਏ ਵਿਦਿਆਰਥੀ ਹਿਮਾਚਲ ਦੇ ਬਿਆਸ ਦਰਿਆ ਦੇ ਵਿੱਚ ਰੁੜ ਗਏ ਸੀ, ਜਿਸ ਤੋਂ ਬਾਅਦ ਰਾਹਤ ਕਾਰਜਾਂ ਦੌਰਾਨ ਹਾਲੇ ਤੱਕ ਸਿਰਫ 8 ਵਿਦਿਆਰਥੀਆਂ ਦੀਆਂ ਮ੍ਰਿਤਕ ਦੇਹਾਂ ਹੀ ਬਰਾਮਦ ਹੋਈਆਂ ਨੇ। ਬਾਕੀਆਂ ਨੂੰ ਭਾਲਣ ਦੇ ਲਈ ਰੈਸਕਿਊ ਆਪਰੇਸ਼ਨ ਅਜੇ ਵੀ ਜਾਰੀ ਹੈ। ਰੈਸਕਿਊ ਆਪਰੇਸ਼ਨ ਦੇ ਵਿੱਚ ਤੇਜ਼ੀ ਵੀ ਕਰ ਦਿੱਤੀ ਗਈ ਹੈ। ਬੱਚਿਆਂ ਦੇ ਪਰਿਵਾਰਕ ਮੈਂਬਰ ਇੱਥੇ ਅਜੇ ਤੱਕ ਬੈਠੇ ਹੋਏ ਨੇ। ਉਹਨਾਂ ਦਾ ਕਹਿਣਾ ਕਿ ਉਹਨਾਂ ਦੇ ਬੱਚਿਆਂ ਨੂੰ ਤੈਰਨਾ ਆਉਂਦਾ ਸੀ ਤੇ ਹੋ ਸਕਦਾ ਕਿ ਉਹ ਜ਼ਿੰਦਾ ਹੋਣ, ਪਰ ਬਚਾਅ ਕਾਰਜਾਂ ਦੀ ਤੇਜ਼ੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ, ਪਰ ਬਾਕੀ ਦੇ ਲਾਪਤਾ ਵਿਦਿਆਰਥੀਆਂ ਦਾ ਅਜੇ ਤੱਕ ਕੁਝ ਪਤਾ ਨਹੀਂ ਚੱਲ ਪਾਇਆ। 50,000 ਗੋਤਾਖੋਰਾਂ ਤੇ ਸਾਈਟ ਸਕੈਨ ਸੋਨਾਰ ਦੀ ਮਦਦ ਦੇ ਨਾਲ ਬਚਾਅ ਟੀਮਾਂ ਨੇ 16 ਵਿਦਿਆਰਥੀਆਂ ਤੇ ਇੱਕ ਕੋ ਟੂਰ ਲੀਡਰ ਦੇ ਸ਼ਵਾਂ ਦਾ ਪਤਾ ਲਗਾਉਣ ਦੇ ਲਈ ਆਪਣਾ ਖੋਜ ਅਭਿਆਨ ਬੇਸ਼ੱਕ ਬਹਾਲ ਕੀਤਾ ਹੋਇਆ, ਪਰ ਸਮਝਿਆ ਜਾਂਦਾ ਕਿ ਇਹਨਾਂ ਵਿਦਿਆਰਥੀਆਂ ਤੇ ਕੋ ਟੂਰ ਲੀਡਰ ਦੀ ਡੁੱਬ ਕੇ ਮੌਤ ਹੋ ਗਈ ਹੈ। ਇਹਨਾਂ ਨੂੰ ਭਾਲਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ।